ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਜਿੱਤ ਕਰਕੇ ਅਸੀਂ ਹਲਕਾ ਰਾਜਪੁਰਾ ਦੇ ਵਿੱਚ ਮੰਡਲ ਪ੍ਰਧਾਨ ਸ਼੍ਰੀ ਚੰਦਰ ਸ਼ੇਖਰ ਚੌਧਰੀ ਦੀ ਪ੍ਰਧਾਨਗੀ ਹੇਠ ਔਰ ਸਾਡੇ ਹਲਕਾ ਇੰਚਾਰਜ ਸ਼੍ਰੀ ਜਗਦੀਸ਼ ਕੁਮਾਰ ਜੀ ਜੱਗਾ ਦੇ ਨਿਰਦੇਸ਼ ਅਨੁਸਾਰ ਅਸੀਂ ਖੁਸ਼ੀ ਦਾ ਮਾਹੌਲ ਇੱਥੇ ਬਣਾਇਆ ਹੋਇਆ ਹੈ। ਅੱਜ ਅਸੀਂ ਭੰਗੜੇ ਪਾ ਰਹੇ ਹਾਂ, ਢੋਲ ਵਜਾ ਰਹੇ ਹਾਂ, ਲੱਡੂ ਵੰਡ ਰਹੇ ਹਾਂ ਔਰ ਅਸੀਂ ਧੰਨਵਾਦ ਕਰਦੇ ਹਾਂ ਹਰਿਆਣਾ ਦੀ ਆਮ ਜਨਤਾ ਦਾ, ਹਰਿਆਣੇ ਦੇ ਵੋਟਰਾਂ ਦਾ, ਜਿਨ੍ਹਾਂ ਨੇ ਨਰਿੰਦਰ ਭਾਈ ਮੋਦੀ ਦੀਆਂ ਲਾਭਕਾਰੀ ਸਕੀਮਾਂ ਨੂੰ ਇੱਕ ਵਾਰੀ ਫਿਰ ਬਹੁਮਤ ਨਾਲ ਜਿਤਾ ਕੇ ਉੱਥੇ ਭਾਰਤੀ ਜਨਤਾ ਪਾਰਟੀ ਦਾ ਜੋ ਪਰਚਮ ਹੈ ਲਹਿਰਾਇਆ ਹੈ। ਅਸੀਂ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਉੱਥੇ ਇੰਨੇ ਕਾਬਲ ਕੈਂਡੀਡੇਟ ਖੜੇ ਕੀਤੇ ਕਿ ਅੱਜ ਪ੍ਰਾਪਤ ਸੂਚਨਾ ਅਨੁਸਾਰ 50 ਦੇ ਕਰੀਬ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ। ਇਸ ਖੁਸ਼ੀ ਦੇ ਵਿੱਚ ਅਸੀਂ ਅੱਜ ਹਲਕਾ ਰਾਜਪੁਰਾ ਦੇ ਵਿੱਚ ਅੱਜ ਸਾਡੇ ਸ਼੍ਰੀ ਜਗਦੀਸ਼ ਕੁਮਾਰ ਜੱਗਾ, ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਚੰਡੀਗੜ੍ਹ ਗਏ ਹੋਏ ਹੈ ਆਪਣੇ ਇਲਾਜ ਵਾਸਤੇ, ਸ਼੍ਰੀ ਚੰਦਰ ਸ਼ੇਖਰ ਚੌਧਰੀ ਜੋ ਸਾਡੇ ਮੰਡਲ ਪ੍ਰਧਾਨ ਹੈ ਇੱਥੇ ਦੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਖੁਸ਼ੀ ਦਾ ਮਾਹੌਲ ਬਣਾਇਆ ਹੋਇਆ ਹੈ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਸਾਡੀ ਲੋੜ ਹੋਊਗੀ, ਅਸੀਂ ਤੁਹਾਡੇ ਨਾਲ ਖੜਾਂਗੇ, ਗਰੀਬ ਜਨਤਾ ਦੀ ਮਦਦ ਕਰਾਂਗੇ, ਲੇਕਿਨ ਸਾਨੂੰ ਇੱਕ ਵਾਰੀ ਪੰਜਾਬ ਦੇ ਵਿੱਚ ਜ਼ਰੂਰ ਮੌਕਾ ਦਿੱਤਾ ਜਾਏ ਤਾਂ ਕਿ ਇੱਥੇ ਵੀ ਡਬਲ ਇੰਜਣ ਦੀ ਸਰਕਾਰ ਬਣ ਕੇ ਅਸੀਂ ਲੋਕਾਂ ਦੀ ਮਦਦ ਕਰ ਸਕੀਏ। ਇਹਦਾ ਕਾਰਨ ਇਹ ਹੈ ਕਿ ਜੋ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਹੈ ਔਰ ਕਾਂਗਰਸ ਦੀ ਗੁੱਟਬੰਦੀ, ਕਾਂਗਰਸ ਜੋ ਕਿ ਪੂਰੇ ਦੇਸ਼ ਵਿੱਚ ਫਲਾਪ ਹੋ ਚੁੱਕੀ ਹੈ, ਕਾਂਗਰਸ ਦਾ ਕੋਈ ਵਜੂਦ ਨਹੀਂ ਰਿਹਾ। ਔਰ ਜੋ ਰਾਹੁਲ ਗਾਂਧੀ ਜੀ ਨੇ ਉੱਥੇ, ਉਹਨੂੰ ਇੰਨੀ ਨੌਲੇਜ ਨਹੀਂ ਹੈ, ਉਹ ਜਲੇਬੀ ਦੀ ਫੈਕਟਰੀਆਂ ਦੀ ਗੱਲਾਂ ਕਰਦਾ ਰਿਹਾ। ਇਹ ਬਹੁਤ ਵੱਡਾ ਫੈਕਟਰ ਰਿਹਾ ਕਿ ਲੋਕਾਂ ਨੇ ਇਹ ਕਿਹਾ ਕਿ ਇਹ ਜਿਹੜਾ ਰਾਹੁਲ ਗਾਂਧੀ ਹੈ, ਇਹਨੂੰ ਇਹ ਨਹੀਂ ਪਤਾ ਕਿ ਜਲੇਬੀ ਦੁਕਾਨ ਤੇ ਬਣਦੀ ਹੈ ਕਿ ਫੈਕਟਰੀਆਂ ਦੇ ਵਿੱਚ ਬਣਦੀ ਹੈ। ਇਹ ਬਹੁਤ ਵੱਡੇ ਫੈਕਟਰ ਰਹੇ।
बात है, आज सारे बीजेपी के कार्यकर्ता राजपुरा के यहाँ एकत्र हुए हैं। ये बहुत यहाँ उत्साह के साथ यहाँ पे लड्डू बांट रहे हैं, भंगड़े पा रहे हैं, तो बड़ी खुशी की बात है। पहले हरियाणा जीता है, अगली बार पंजाब की बारी है। और जो किसान है, किसानों ने पूरा समर्थन बीजेपी को दिया है। किसानों ने पूरी प्रॉपर वोटां पाई है। जो किसानों के गढ़ थे, वहां पे बीजेपी जीत के आई।